ਮੰਤਰ, ਜੰਤਰ, ਤੰਤਰ ਤੇ ਫਿਰ ਇਸ਼ਟ। ਧਾਰਮਿਕ ਜਗਤ ਦੇ ਵਿੱਚ ਇਹਨਾਂ ਚਾਰਾਂ ਦੀ ਗੱਲ ਹੈ। ਇਹ ਮੇਰਾ ਇਸ਼ਟ ਹੈ, ਇਹ ਮੇਰਾ ਮੰਤਰ ਹੈ, ਇਹ ਮੇਰਾ ਯੰਤਰ, ਇਹ ਧਾਗਾ ਤਵੀਜ਼ ਮੈਂ ਪਹਿਨੀ ਹੋਈ ਹੈ ਔਰ ਇਹ ਮੈਂ ਤਾਂਤਰਿਕ ਵਿੱਦਿਆ ਕਰਦਾ। ਕਲਗੀਧਰ ਪਾਤਸ਼ਾਹ ਕਹਿੰਦੇ ਨੇ, ਹੇ ਪ੍ਰਭੂ, ਤੇਰਾ ਨਾਮ ਹੀ ਮੰਤਰਾਂ ਦੇ ਚੋਂ ਸਿਰਮੌਰ ਮੰਤਰ ਹੈ, ਜੰਤਰਾਂ ਦੇ ਚੋਂ ਸਿਰਮੌਰ ਜੰਤਰ ਹੈ, ਤੰਤਰਾਂ ਦੇ ਚੋਂ ਸਿਰਮੌਰ ਤੰਤਰ ਹੈ ਔਰ ਇਸ਼ਟਾਂ ਦੇ ਚੋਂ ਸਿਰਮੌਰ ਇਸ਼ਟ ਹੈ ਤੇਰਾ ਨਾਮ, ਔਰ ਕੋਈ ਇਸ਼ਟ ਨਹੀਂ। ਤੂੰ ਹੀ ਮੇਰਾ ਇਸ਼ਟ ਹੈ, ਤੇਰਾ ਨਾਮ ਹੀ ਮੇਰਾ ਮੰਤਰ ਹੈ, ਤੇਰਾ ਨਾਮ ਹੀ ਮੇਰਾ ਯੰਤਰ ਹੈ, ਤੇਰਾ ਨਾਮ ਹੀ ਮੇਰੇ ਲਈ ਤੰਤਰ ਹੈ ਤੇ ਤੇਰਾ ਨਾਮ ਹੀ ਮੇਰਾ ਇਸ਼ਟ ਹੈ। ਮੇਰਾ ਇਸ਼ਟ ਹੋਰ ਕੋਈ ਵੀ ਨਹੀਂ। ਮੈਂ ਤੈਨੂੰ ਨਮਸਕਾਰ ਕਰਦਾ। ਨਮੋ ਮੰਤਰ ਮੰਤਰੰ, ਨਮੋ ਜੰਤਰ ਜੰਤਰੰ, ਨਮੋ ਇਸ਼ਟ ਇਸ਼ਟੇ, ਨਮੋ ਤੰਤਰ ਤੰਤਰੰ। ਹੁਣ ਮੈਂ ਅਰਜ਼ ਕਰਾਂ, ਬਹੁਤ ਲੰਬੇ ਸਮੇਂ ਤੱਕ ਭਾਰਤ ਦੇ ਵਿੱਚ ਔਰ ਚਾਈਨਾ ਦੇ ਵਿੱਚ, ਇਹ ਦੋ ਵੱਡੇ ਮੁਲਕ ਨੇ ਆਬਾਦੀ ਦੇ ਲਿਹਾਜ਼ ਨਾਲ, ਸ਼ੁਰੂ ਸ਼ੁਰੂ ਦੇ ਵਿੱਚ ਅੱਜ ਤੋਂ ਕੋਈ 4000 ਸਾਲ ਪਹਿਲੇ ਮੰਤਰਾਂ ਦੇ ਰਾਹੀਂ ਇਲਾਜ ਆਉਂਦਾ ਸੀ। ਇਹ ਬਾਕੀ ਪੱਧਤਾਂ ਜਿਹੜੀਆਂ ਨੇ ਇਹਨਾਂ ਦਾ ਜਨਮ ਨਹੀਂ ਹੋਇਆ ਸੀ, ਮੰਤਰਾਂ ਦੇ ਰਾਹੀਂ ਇਲਾਜ ਆਉਂਦਾ ਸੀ। ਕੰਨ ਦੁਖਦਾ ਹੈ ਤੇ ਮੰਤਰ, ਮੱਥਾ ਦੁਖਦਾ ਹੈ ਤੇ ਮੰਤਰ, ਕੋਈ ਬੁਖਾਰ ਚੜ੍ਹ ਗਿਆ ਤੇ ਮੰਤਰ। ਮੰਤਰ ਪੜ੍ਹ ਕੇ ਜਿਹੜਾ ਬੁਖਾਰ ਉਤਾਰ ਦੇਵੇ ਉਹਨੂੰ ਮਾਂਦਰੀ ਕਹਿੰਦੇ ਸਨ, ਮੰਤਰੀ ਕਹਿੰਦੇ ਸਨ। ਕੰਨ ਦੁਖਦਾ ਹੈ ਮੰਤਰ, ਸਿਰ ਦੁਖਦਾ ਹੈ ਮੰਤਰ, ਦਾੜ੍ਹ ਦੁਖਦੀ ਹੈ ਮੰਤਰ, ਇਹ ਵੀ ਮੈਂ ਅਰਜ਼ ਕਰਦੇ ਹਾਂ। ਇਸ ਤਰ੍ਹਾਂ ਦੇ ਮਾਂਦਰੀ ਮੰਤਰੀ ਅਜੇ ਵੀ ਥੋੜ੍ਹੇ ਬਹੁਤ ਮੌਜੂਦ ਨੇ, ਇਹ ਵੀ ਮੈਂ ਅਰਜ਼ ਕਰਦੇ ਹਾਂ। ਸੱਪ ਨੇ ਡੰਗ ਮਾਰਿਆ, ਇਹਦਾ ਇਲਾਜ ਵੀ ਮੰਤਰਾਂ ਦੇ ਰਾਹੀਂ ਆਉਂਦਾ ਸੀ। ਠੂਏ ਨੇ ਡੰਗ ਮਾਰਿਆ, ਇਹਦਾ ਇਲਾਜ ਵੀ ਮੰਤਰਾਂ ਦੇ ਰਾਹੀਂ ਆਉਂਦਾ ਸੀ। ਮੈਂ ਉਦਾਹਰਣ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਬਾਣੀ ਗਾਥਾ ਤੋਂ ਤੁਹਾਡੇ ਸਾਹਮਣੇ ਰੱਖਾਂ। ਸਾਹਿਬ ਕਹਿੰਦੇ ਨੇ, ਮੰਤਰੰ ਗਾਰੜੇ ਨਿਵਾਰੰ ਦਸਨ ਬਿਹੋਨ ਭੁਯੰਗੰ, ਮੰਤਰੰ ਗਾਰੜੀ ਨਿਵਾਰੰ ਬਿਆਦ ਉਪਾੜਨ ਸੰਤਨ ਨਾਨਕ ਲਬਦ ਕਰਮਣੇ। ਬੜੇ ਧਿਆਨ ਨਾਲ ਸੁਣਨਾ, ਗਾਥਾ ਮੱਲਾ ਪੰਜਵਾਂ। ਦਸਨ ਬਿਹੋਨ ਭੁਯੰਗੰ ਮੰਤਰੰ ਗਾਰੜੀ ਨਿਵਾਰੰ। ਦਸਨ ਕਹਿੰਦੇ ਨੇ ਦੰਦਾਂ ਨੂੰ, ਭੁਯੰਗ ਕਹਿੰਦੇ ਨੇ ਸੱਪ ਨੂੰ, ਗਾਰੜੀ ਮੰਤਰ ਹੈ ਜਿਹਨੂੰ ਸਪੇਰਾ ਜਪ ਜਪ ਕੇ ਤੇ ਸੱਪ ਨੂੰ ਕਾਬੂ ਕਰ ਲੈਂਦਾ ਹੈ ਔਰ ਉਹਨੂੰ ਦੰਦਾਂ ਤੋਂ ਬਿਨਾਂ ਕਰ ਦਿੰਦਾ, ਉਹਦੀ ਜ਼ਹਿਰ ਕੱਢ ਦਿੰਦਾ ਹੈ। ਗੁਰੂ ਅਰਜਨ ਦੇਵ ਜੀ ਮਹਾਰਾਜ ਇਹ ਉਦਾਹਰਣ ਦਿੰਦੇ ਪਏ ਨੇ। ਦਸਨ ਬਿਹੋਨ ਭੁਯੰਗੰ ਮੰਤਰੰ ਗਾਰੜੀ ਨਿਵਾਰੰ।
ਗਾਥਾ ਮਹੱਲਾ ਪੰਜਵਾਂ। ਜੈਸੇ ਗਾਰੜੀ ਮੰਤਰ ਨੂੰ ਜਪ ਜਪ ਕੇ ਤੇ ਸਿੱਧ ਕਰਕੇ ਸਪੇਰਾ ਸੱਪ ਨੂੰ ਪਕੜ ਲੈਂਦਾ ਤੇ ਉਹਨੂੰ ਦੰਦਾਂ ਤੋਂ ਬਿਨਾਂ ਕਰ ਦਿੰਦਾ, ਉਹਦੀ ਜ਼ਹਿਰ ਕੱਢ ਦਿੰਦਾ। ਉਹਨੇ ਕਿਸੇ ਨੂੰ ਡੰਗ ਮਾਰਿਆ ਤੇ ਉਹਦੀ ਜ਼ਹਿਰ ਵੀ ਉਤਾਰ ਦਿੰਦਾ। ਬਿਆਧ ਉਪਾੜਨ ਸੰਤਨ ਨਾਨਕ ਲਬਦ ਕਰਮਣੇ। ਵਿਰਲੇ ਹੀ ਸੰਤ ਜਨ ਨੇ ਜੋ ਪਰਮਾਤਮਾ ਦਾ ਨਾਮ ਰੂਪੀ ਗਾਰੜੀ ਮੰਤਰ ਜਪ ਜਪ ਕੇ ਆਪਣੇ ਮਨ ਦੇ ਚੋਂ ਸਾਰੀ ਜ਼ਹਿਰ ਕੱਢ ਦਿੰਦੇ ਨੇ, ਕੱਢ ਦਿੰਦੇ ਨੇ। ਉਮੀਦ ਹੈ ਅਭਿਆਸੀ ਸੱਜਣ ਜ਼ਰੂਰ ਪਕੜਨਗੇ। 4000 ਸਾਲ ਪਹਿਲੇ ਹਰ ਤਰ੍ਹਾਂ ਦੀ ਬਿਮਾਰੀ ਦਾ ਇਲਾਜ ਮੰਤਰਾਂ ਰਾਹੀਂ ਹੁੰਦਾ ਸੀ। ਸ਼ਾਇਦ ਮੈਂ ਤੁਹਾਨੂੰ ਦੱਸਿਆ ਕਿ ਨਹੀਂ, ਜੰਮੂ ਦੇ ਵਿੱਚ ਮੇਰੀ ਦਾੜ ਦੁਖਣ ਲੱਗ ਪਈ ਸੀ, ਬਹੁਤ ਪੁਰਾਣੀ ਗੱਲ। ਤੇ ਜੰਮੂ ਗੁਰਦੁਆਰੇ ਦੇ ਥੱਲੇ ਮਾਰਕੀਟ ਹੈ, ਉਹਦੇ 'ਚ ਇੱਕ ਮੋਚੀ ਵੀ ਹੈ, ਨਵੀਆਂ ਜੁੱਤੀਆਂ ਬਣਾ ਕੇ ਵੇਚਦਾ ਹੈ। ਪਰ ਸਵੇਰੇ ਸਵੇਰੇ 7 ਤੋਂ ਲੈ ਕੇ 9 ਵਜੇ ਤੱਕ ਉਹ ਮਰੀਜ਼ਾਂ ਦਾ ਇਲਾਜ ਵੀ ਕਰਦਾ ਮੰਤਰਾਂ ਦੇ ਰਾਹੀਂ। ਉਹਦੇ ਕੋਲ 10-20 ਮਰੀਜ਼ ਸਵੇਰੇ ਸਵੇਰੇ ਆਏ ਰਹਿੰਦੇ ਸਨ। ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਪ੍ਰਕਾਸ਼ ਉਤਸਵ ਸੰਬੰਧ ਵਿੱਚ ਮੈਂ ਗਿਆ ਹੋਇਆ ਸੀ, ਕਈ ਸਾਲ ਮੈਂ ਜਾਂਦਾ ਰਿਹਾ। ਉਸ ਦਿਨ ਕਥਾ ਘੰਟੇ ਦੀ ਥਾਂ ਤੇ ਮੈਂ ਅੱਧਾ ਘੰਟਾ ਕਰਕੇ ਸੰਗਤ ਤੋਂ ਮਾਫੀ ਮੰਗ ਲਈ। ਮੈਂ ਕਿਹਾ ਮੇਰੀ ਦਾੜ ਬਹੁਤ ਦੁਖਦੀ ਹੈ, ਮੇਰਾ ਧਿਆਨ ਦਾੜ ਦੇ ਜਾਂਦਾ। ਉਹ ਮੋਚੀ ਮੇਰੇ ਕੋਲ ਆ ਗਿਆ ਕਮਰੇ ਦੇ ਵਿੱਚ, ਕਹਿੰਦਾ ਸੁਣਿਆ ਗਿਆਨੀ ਜੀ ਤੁਹਾਡੀ ਦਾੜ ਦੁਖਦੀ ਹੈ? ਮੈਂ ਕਿਹਾ ਬਹੁਤ ਦੁਖਦੀ ਹੈ। ਤੇ ਕਹਿਣ ਲੱਗਾ ਆਪਾਂ ਐਂ ਚੁਟਕੀ ਠੀਕ ਕਰ ਦਈਏ। ਤੇ ਮੈਂ ਠੀਕ ਕਰ ਦੇ ਫਿਰ। ਮੈਂ ਕਿਹਾ ਡਾਕਟਰ ਕੋਲ ਗਿਆ ਸੀ, ਉਹ ਕਹਿੰਦਾ ਸੀ ਕੱਢਣੀ ਪੈਣੀ ਆ। ਤੇ ਮੈਂ ਉਹਨੂੰ ਕਿਹਾ ਸੀ ਗੁਰਪੁਰਬ ਲੰਘ ਜਾਣ ਦਿਓ। ਮੈਂ ਕਿਹਾ 3 ਦਿਨ ਗੁਰਪੁਰਬ ਹੈ, 2-2 3-3 ਥਾਵਾਂ 'ਤੇ ਮੈਂ ਹਾਜ਼ਰੀ ਭਰਨੀ ਹੈ। ਕਹਿੰਦੇ ਫਿਰ ਬਾਅਦ ਵਿੱਚ ਕਢਵਾ ਲੈਣਾ। ਦਵਾਈ ਉਹਨੇ ਦਿੱਤੀ, ਮੇਰੀ ਪੀੜ ਦੂਰ ਨਾ ਹੋਈ। ਕਹਿਣ ਲੱਗਾ ਮੈਂ ਚੁਟਕੀ 'ਚ ਕਰ ਦੇਣਾ। ਮੈਂ ਕਰ ਦੇ। ਕੁਝ ਪੜ੍ਹਦਾ ਰਿਹਾ ਤੇ ਕਿੱਲ ਦੇ ਉੱਤੇ ਧਾਗਾ ਲਪੇਟਦਾ ਰਿਹਾ। ਮੈਨੂੰ ਕਹਿਣ ਲੱਗਾ ਤੁਹਾਡਾ ਦਰਦ ਤੇ ਹੁਣ ਹਟ ਗਿਆ ਹੋਣਾ। ਮੈਂ ਕਹਿੰਦਾ ਪਹਿਲੇ ਨਾਲੋਂ ਵੱਧ ਗਿਆ, ਹਟਿਆ ਕੋਈ ਨਹੀਂ। ਉਹ ਫਿਰ ਕੁਝ ਪੜ੍ਹਦਾ ਰਿਹਾ। ਥੋੜ੍ਹੀ ਦੇਰ ਬਾਅਦ ਮੈਨੂੰ ਕਹਿਣ ਲੱਗਾ ਹੁਣ ਤੇ ਆਰਾਮ ਹੋਵੇਗਾ ਨਾ? ਮੈਂ ਕਿਹਾ ਬੇਆਰਾਮੀ ਮੇਰੀ ਵੱਧ ਗਈ ਹੈ ਪਹਿਲੇ ਨਾਲੋਂ, ਕੋਈ ਆਰਾਮ ਨਹੀਂ। ਚੀਦੀ ਦਫਾ ਉਸਨੇ ਫਿਰ ਪੜ੍ਹਿਆ ਔਰ ਟਾਈਮ ਵੀ ਜ਼ਿਆਦਾ ਲਾਇਆ। ਕਹਿਣ ਲੱਗੇ ਹੁਣ ਤੇ ਤੁਸੀਂ ਬਿਲਕੁਲ ਠੀਕ ਹੋਵੋਗੇ। ਮੈਂ ਕਹਿੰਦਾ ਹੁਣ ਤੇ ਮੈਂ ਬਿਲਕੁਲ ਖਰਾਬ ਹੋ ਗਿਆ, ਬਹੁਤ ਪੀੜ ਹੋ ਰਹੀ ਹੈ। ਪਤਾ ਉਸਨੇ ਮੈਨੂੰ ਕੀ ਆਖਿਆ? ਤੁਸੀਂ ਮੇਰੇ ਤੇ ਸ਼ਰਧਾ ਨਹੀਂ ਕਰ ਰਹੇ। ਆਪ ਦੀ ਗਿਆਤ ਲਈ ਅਰਜ਼ ਕਰਾਂ, ਕੋਈ ਮੰਤਰ ਕੰਮ ਨਹੀਂ ਕਰੇਗਾ ਅਗਰ ਸ਼ਰਧਾ ਨਹੀਂ ਹੈ, ਕੋਈ ਵੀ।
ਖੇਡ ਸ਼ਰਧਾ ਨਾਲ ਬਣੇਗੀ। ਸਾਰਾ ਦਿਨ ਮੇਰੇ ਹੱਥ ਦੇ ਵਿੱਚ ਭੋਜਨ ਦੀ ਥਾਲੀ ਹੋਵੇ, ਮੇਰੀ ਭੁੱਖ ਨਹੀਂ ਮਿਟੇਗੀ ਜਿੰਨੇ ਚਿਰ ਤੱਕ ਮੈਂ ਰੋਟੀ ਕੰਠ ਤੋਂ ਥੱਲੇ ਨਾ ਕਰਾਂ। ਸ਼ਰਧਾ ਨਾਲ ਹੀ ਮੰਤਰ ਨਾਲ ਸੰਬੰਧ ਜੁੜਦਾ ਹੈ। ਮੈਨੂੰ ਕਹਿਣ ਲੱਗੇ ਤੁਸੀਂ ਮੇਰੇ ਤੇ ਸ਼ਰਧਾ ਕਰੋ। ਮੈਂ ਕਿਹਾ ਹੱਦ ਹੋ ਗਈ, ਤੇਰੇ ਮੰਤਰ ਤੇ ਸ਼ਰਧਾ ਮੈਂ ਕਰਾਂ ਤੇ ਸਿਰਫ ਮੇਰੀ ਦਾੜ ਦੀ ਪੀੜ ਦੂਰ ਹੁੰਦੀ ਹੈ। ਪਰ ਮਹਾਰਾਜ ਕਹਿੰਦੇ ਨੇ ਇੱਕ ਦਫਾ ਪ੍ਰਮਾਤਮਾ ਦੇ ਨਾਮ ਦੇ ਉੱਤੇ ਕੋਈ ਸ਼ਰਧਾ ਕਰੇ, ਸਾਰੇ ਹੀ ਰੋਗ ਮਿਟ ਜਾਂਦੇ ਨੇ। ਸਰਬ ਰੋਗ ਕਾ ਔਖਦ ਨਾਮ। ਮੈਂ ਕਿਹਾ ਸ਼ਰਧਾ ਇਤਨੀ ਸੌਖੀ ਗੱਲ ਨਹੀਂ ਹੈ। ਪੂਰਨ ਵਿਸ਼ਵਾਸ, ਜਾਂ ਕੇ ਹਿਰਦੇ ਵਿਸ਼ਵਾਸ ਪ੍ਰਭ ਆਇਆ, ਤਤ ਗਿਆਨ ਤਿਸ ਮਨ ਪ੍ਰਗਟਾਇਆ। ਜਿੱਥੇ ਵਿਸ਼ਵਾਸ ਪੂਰਾ ਬਣ ਜਾਏ, ਭਾਵਨਾ ਪੂਰੀ ਹੋ ਜਾਏ, ਉਸੇ ਵਕਤ ਬ੍ਰਹਮ ਗਿਆਨ ਪ੍ਰਗਟ ਹੋ ਜਾਂਦਾ ਹੈ, ਉਸੇ ਵਕਤ ਭਗਵਾਨ ਪ੍ਰਗਟ ਹੋ ਜਾਂਦਾ ਹੈ। ਤੇ ਮੈਨੂੰ ਕਹਿਣ ਦੇਣਾ, ਅਜੇ ਤੱਕ ਜਿਸ ਜਿਸ ਦਾ ਬ੍ਰਹਮ ਗਿਆਨ ਨਹੀਂ ਪ੍ਰਗਟ ਹੋਇਆ, ਅਜੇ ਉਸ ਦਾ ਭਰੋਸਾ ਡੋਲਦਾ ਹੈ। ਤਾਂ ਹੀ ਤੇ ਅਰਦਾਸ ਹੈ, ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। 50 ਸਾਲ ਹੋ ਗਏ ਨੇ ਮੈਨੂੰ ਕਥਾ ਕਰਦਿਆਂ, ਕਦੀ ਕਦੀ ਭਰੋਸਾ ਡੋਲ ਜਾਂਦਾ ਹੈ। ਹਾਲਾਤ ਵਿਸ਼ਵਾਸ ਦਾ ਪੂਰਾ ਬੱਝ ਜਾਣਾ ਬੜੀ ਬਖਸ਼ਿਸ਼ ਹੈ। ਜਾਂ ਕੇ ਹਿਰਦੇ ਵਿਸ਼ਵਾਸ ਪ੍ਰਭ ਆਇਆ, ਤਤ ਗਿਆਨ ਤਿਸ ਮਨ ਪ੍ਰਗਟਾਇਆ। ਤਤ ਕਹਿੰਦੇ ਨੇ ਉਸੇ ਵਕਤ, ਉਸੇ ਵਕਤ ਬ੍ਰਹਮ ਗਿਆਨ ਪ੍ਰਗਟ ਹੋ ਜਾਂਦਾ ਹੈ, ਉਸੇ ਵਕਤ ਭਗਵਾਨ ਪ੍ਰਗਟ ਹੋ ਜਾਂਦਾ ਹੈ। ਕੋਈ ਦਿਨ ਨਹੀਂ ਲੱਗਦੇ, ਕੋਈ ਮਹੀਨੇ ਨਹੀਂ ਲੱਗਦੇ। ਬਾਬਾ ਫਰੀਦ ਕਹਿੰਦੇ ਨੇ ਆਜ ਮਿਲਾਵਾ ਸ਼ੇਖ ਫਰੀਦ, ਟਾਕਮ ਕੂੰਜਣੀਆਂ ਮਨੋ ਮਚਿੰਦਰੀਆਂ। ਤੋ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿ ਰਹੇ ਨੇ, ਦਸਨ ਬਿਹੂਨ ਭੁਯੰਗੰ ਮੰਤਰੰ ਗਾਰੜੀ ਨਿਵਾਰ। ਸ਼ੁਰੂ ਸ਼ੁਰੂ ਚ ਇਲਾਜ ਮੰਤਰਾਂ ਦੇ ਰਾਹੀਂ ਆਉਂਦਾ ਸੀ, ਫਿਰ ਆਯੁਰਵੇਦ ਅੱਗੇ ਆ ਗਈ ਵੈਦ ਧਨੰਤਰ ਦੇ ਰਾਹੀਂ। ਇਹ ਵੀ ਕੋਈ 3.5 3.75 ਹਜ਼ਾਰ ਸਾਲ ਪਹਿਲੇ ਵੈਦ ਹੋਇਆ, ਵੈਦ ਧਨੰਤਰ। ਸਭ ਮੇ ਜੋਤ ਜੋਤ ਹੈ ਸੋਏ। ਜਿਹੜਾ ਆਪਣੀ ਆਤਮਾ ਤੱਕ ਪਹੁੰਚ ਜਾਂਦਾ ਉਹ ਸਾਰਿਆਂ ਤੱਕ ਪਹੁੰਚ ਜਾਂਦਾ। ਕਿਉਂ? ਸਾਰਿਆਂ ਦੇ ਤਨ ਅਲੱਗ-ਅਲੱਗ ਨੇ, ਸਾਰਿਆਂ ਦੇ ਮਨ ਅਲੱਗ-ਅਲੱਗ ਨੇ, ਸਾਰਿਆਂ ਦੀ ਆਤਮਾ ਇੱਕੋ ਹੈ। ਹਸਤੀ ਕੀਟੀ ਤ੍ਰਿੜਲੋ ਆਦੰ, ਏਕ ਅਖੰਡਤ ਬਸੇ ਅਨਾਦੰ। ਅਖੰਡ ਰੂਪ ਦੇ ਵਿੱਚ ਇੱਕੋ ਹੀ ਆਤਮਾ ਸਾਰਿਆਂ ਦੇ ਚ ਹੈ, ਪਸ਼ੂਆਂ ਦੇ ਚ, ਬਨਸਪਤੀ ਦੇ ਚ, ਮਨੁੱਖਾਂ ਦੇ ਚ। ਜੋ ਆਤਮ ਗਿਆਨੀ ਹੈ ਉਹ ਸਰਬ ਗਿਆਨੀ ਹੈ, ਉਹ ਸਾਰਿਆਂ ਦੀ ਜਾਣ ਲੈਂਦਾ ਹੈ। ਕਿਉਂ? ਜੋ ਉਹਦੇ ਅੰਦਰ ਜੋਤ ਹੈ ਉਹੀ ਸਾਰਿਆਂ ਦੇ ਅੰਦਰ ਹੈ। ਸਭ ਮੇ ਜੋਤ ਜੋਤ ਹੈ ਸੋਏ, ਤਿਸ ਕੇ ਚਾਨਣ ਸਭ ਮੇ ਚਾਨਣ ਹੋਏ। ਅਜੋਕੇ ਸਾਇੰਟਿਸਟ ਹੈਰਾਨ ਨੇ, 1500 ਜੜੀ ਬੂਟੀਆਂ ਦੇ ਗੁਣ ਤੇ ਸੁਭਾਅ ਵੈਦ ਧਨੰਤਰ ਨੇ ਲਿਖੇ ਨੇ, ਤੇ ਸਾਇੰਟਿਸਟ ਹੈਰਾਨ ਨੇ ਕਿਸ ਤਰ੍ਹਾਂ ਲਿਖ ਦਿੱਤੇ। ਉਹ ਠੀਕ ਨੇ, ਜਿਹੜਾ ਜਿਹੜਾ ਸੁਭਾਅ ਉਸਨੇ ਦੱਸਿਆ ਠੀਕ ਹੈ।
ਉਹਨੂੰ ਅੱਜ ਵੀ ਗਲਤ ਨਹੀਂ ਸਾਬਤ ਕੀਤਾ ਜਾ ਸਕਦਾ ਜੋ ਉਸਨੇ 4000 ਸਾਲ ਪਹਿਲੇ ਦੱਸਿਆ, 3.75 ਸਾਲ, ਵੀ ਇਹ ਬੂਟੀ ਗਰਮ ਮਿਜ਼ਾਜ ਦੀ ਹੈ, ਫਲਾਣੇ ਰੋਗ ਤੇ ਕੰਮ ਆ ਸਕਦੀ ਹੈ, ਇਸ ਬੂਟੀ ਦੀ ਤਾਸੀਰ ਠੰਡੀ ਹੈ, ਫਲਾਣੇ ਤੇ ਕੰਮ ਆ ਸਕਦੀ ਹੈ। ਹਰ ਜੜੀ ਬੂਟੀ ਦਾ ਉਸਨੇ ਗਿਆਨ ਲਿਖਿਆ ਹੈ। ਵੈਦ ਧਨੰਤਰ, ਇਹਦੇ ਰਾਹੀਂ ਆਯੁਰਵੇਦ ਦਾ ਜਨਮ ਹੋਇਆ। ਲੇਕਿਨ ਇਹ ਇਲਾਜ ਸਲੋ ਸੀ, ਸਪੀਡ ਬੜੀ ਸਲੋ ਸੀ, ਗਤੀ ਬੜੀ, ਚੱਲਣਾ ਬੜਾ ਸਲੋ ਸੀ, ਕਈ ਕਈ ਦਿਨ ਲੱਗ ਜਾਂਦੇ ਸਨ, ਪਰ ਰੋਗ ਦੀ ਜੜ ਕੱਟੀ ਜਾਂਦੀ ਸੀ। ਇਹ ਬਹੁਤ ਦੇਰ ਲਾਉਂਦਾ ਸੀ ਇਹ ਇਲਾਜ, ਲੋਕਾਂ ਦਾ ਵਿਸ਼ਵਾਸ ਹਟਦਾ ਗਿਆ। ਫਿਰ ਐਲੋਪੈਥੀ ਦਾ ਜਨਮ ਹੋਇਆ। ਮੱਥਾ ਦੁਖਦਾ, ਇੱਕ ਗੋਲੀ ਖਾਓ, ਹੁਣੇ ਹੀ ਠੀਕ। ਸਹਿਜੇ ਸਹਿਜੇ ਆਯੁਰਵੇਦ ਤੇ ਵਿਸ਼ਵਾਸ ਘਟਦਾ ਗਿਆ, ਐਲੋਪੈਥੀ ਤੇ ਵੱਧਦਾ ਗਿਆ। ਸਹਿਜੇ ਸਹਿਜੇ ਐਲੋਪੈਥੀ ਤੇ ਵੀ ਵਿਸ਼ਵਾਸ ਘਟਣ ਲੱਗ ਪਿਆ। ਕਿਉਂ? ਇਹਦੀ ਇਲਾਜ ਪੱਧਤੀ ਦੇ ਨਾਲ ਕਰੀਬਨ ਕਰੀਬਨ 90% ਤੇ ਸਾਈਡ ਇਫੈਕਟ ਹੋ ਜਾਂਦਾ। ਇੱਕ ਰੋਗ ਨੂੰ ਦਬਾਇਆ, ਦੂਜਾ ਪੈਦਾ ਹੋ ਜਾਂਦਾ। ਲੋਕਾਂ ਦਾ ਭਰੋਸਾ ਇੱਥੋਂ ਵੀ ਉੱਠਿਆ। ਫਿਰ ਹੋਮਿਓਪੈਥੀ ਅੱਗੇ ਆਈ। ਅੱਜ ਕੱਲ੍ਹ ਨੇਚਰਪੈਥੀ ਦਾ ਬੜਾ ਜ਼ੋਰ ਹੈ ਭਾਰਤ ਦੇ ਤੇ ਸਾਰੀ ਦੁਨੀਆ 'ਚ। ਤਾਂ ਮੈਂ ਅਰਜ਼ ਕਰਾਂ, ਆਯੁਰਵੇਦ ਮੌਜੂਦ ਹੈ, ਮੰਤਰਾਂ ਦੇ ਰਾਹੀਂ ਉਪਚਾਰ ਮੌਜੂਦ ਹੈ, ਐਲੋਪੈਥੀ ਮੌਜੂਦ ਹੈ, ਹੋਮਿਓਪੈਥੀ ਮੌਜੂਦ ਹੈ, ਨੇਚਰਪੈਥੀ ਵੀ ਮੌਜੂਦ ਹੈ, ਪਰ ਰੋਗੀ ਵੀ ਮੌਜੂਦ ਨੇ। ਹੈਰਾਨਗੀ ਦੀ ਗੱਲ ਹੈ, ਨਵੇਂ ਤੋਂ ਨਵਾਂ ਇਲਾਜ ਦਾ ਢੰਗ ਪੈਦਾ ਹੋ ਰਿਹਾ ਹੈ, ਨਵੇਂ ਤੋਂ ਨਵੇਂ ਰੋਗੀ ਜਨਮ ਲੈ ਰਹੇ ਨੇ। ਮੈਡੀਕਲ ਸਟੋਰ ਦਵਾਈਆਂ ਨਾਲ ਭਰਦੇ ਜਾ ਰਹੇ ਨੇ, ਬੰਦਿਆਂ ਦੇ ਸਰੀਰ ਰੋਗਾਂ ਨਾਲ ਭਰਦੇ ਜਾ ਰਹੇ ਨੇ। ਮਹਾਰਾਜ ਕਹਿੰਦੇ ਨੇ, ਸਾਰੀਆਂ ਦਵਾਈਆਂ ਦੀ ਤਰਫ ਮਨੁੱਖ ਜਾਂਦਾ, ਇੱਕ ਦਵਾਈ ਦੀ ਤਰਫ ਨਹੀਂ। ਕਿਉਂ? ਉਹ ਦਵਾਈ ਆਪ ਬਣਾਉਣੀ ਪੈਂਦੀ ਹੈ, ਬਾਜ਼ਾਰੋਂ ਨਹੀਂ ਮਿਲਦੀ। ਉਹ ਦਵਾਈ ਆਪ ਬਣਾਉਣੀ ਪੈਂਦੀ ਹੈ, ਕੋਈ ਡਾਕਟਰ ਨਹੀਂ ਦਿੰਦਾ। ਉਹ ਦਵਾਈ ਕੀ ਹੈ? ਉਹ ਦਾਰੂ ਕੀ ਹੈ? ਸੰਸਾਰ ਰੋਗੀ ਨਾਮ ਦਾਰੂ, ਮਹਿਲ ਲਾਗੇ ਸਚ ਬਿਨਾ। ਪ੍ਰਭੂ ਦਾ ਨਾਮ ਹੀ ਦਾਰੂ ਹੈ, ਔਰ ਇਹ ਐਸਾ ਦਾਰੂ ਹੈ, ਸਰਬ ਰੋਗ ਕਾ ਔਖਦ ਨਾਮ, ਸਾਰੇ ਰੋਗਾਂ ਦੀਆਂ ਜੜ੍ਹਾਂ ਪੁੱਟ ਦਿੰਦਾ ਹੈ। ਇੱਕ ਨੁਕਤਾ ਹੋਰ ਬਿਆਨ ਕਰਦੇ ਹਾਂ। ਇੱਕ ਵੈਦ ਦੀ ਦੁਕਾਨ ਤੇ ਬਹੁਤ ਸਾਰੇ ਮਰੀਜ਼ ਬੈਠੇ। ਵੈਦ ਨਬਜ਼ ਵੇਖ ਕੇ ਦਵਾਈਆਂ ਦੇ ਰਿਹਾ ਸੀ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਲੰਘੇ ਤੇ ਹੱਸ ਪਏ।
ਵੈਦ ਆਪਣੀ ਦੁਕਾਨ ਤੋਂ ਉੱਠ ਕੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਕੋਲ ਆਇਆ, ਮੱਥਾ ਟੇਕਿਆ। ਕਹਿਣ ਲੱਗੇ, ਮਹਾਰਾਜ ਮੇਰੇ ਤੇ ਹੱਸੇ ਹੋ ਜਾਂ ਮਰੀਜ਼ਾਂ ਤੇ ਜਾਂ ਮੇਰੀ ਦਵਾਈਆਂ ਤੇ? ਮਹਾਰਾਜ ਕਹਿਣ ਲੱਗੇ, ਤਿੰਨਾਂ ਤੇ ਹੱਸੇ ਹਾਂ, ਤੇਰੇ ਤੇ ਵੀ, ਮਰੀਜ਼ਾਂ ਤੇ ਵੀ ਔਰ ਦਵਾਈਆਂ ਤੇ ਵੀ। ਕਿਉਂ? ਤੈਨੂੰ ਮੂਲ ਰੋਗ ਦਾ ਪਤਾ ਕੋਈ ਨਹੀਂ ਤੇ ਵੈਦ ਬਣਿਆ ਹੋਇਆ। ਰੋਗ ਦਾ ਤੈਨੂੰ ਪਤਾ ਹੈ, ਰੋਗਾਂ ਦੀ ਜੜ੍ਹ ਦਾ ਤੈਨੂੰ ਨਹੀਂ ਪਤਾ। ਰੋਗ ਦਾ ਤੈਨੂੰ ਪਤਾ ਹੈ, ਰੋਗ ਦੇ ਕਾਰਨ ਦਾ ਤੈਨੂੰ ਨਹੀਂ ਪਤਾ ਕਿਉਂ ਹੋਇਆ ਹੈ, ਕਿਉਂ ਹੋਇਆ ਇਹ ਕਿਉਂ ਹੋਇਆ। ਇਸ ਵਾਸਤੇ ਤੇਰੇ ਤੇ ਹਾਸਾ ਮੈਨੂੰ ਆ ਰਿਹਾ ਹੈ, ਜਦ ਰੋਗ ਦੇ ਕਾਰਨ ਦਾ ਹੀ ਤੈਨੂੰ ਨਹੀਂ ਪਤਾ ਤੇ ਤੂੰ ਇਲਾਜ ਵੀ ਕਰੇਗਾ, ਪੱਤਿਆਂ ਨੂੰ ਤੋੜੇਗਾ, ਜੜ੍ਹਾਂ ਤੇ ਮੌਜੂਦ ਰਹਿਣਗੀਆਂ ਰੋਗ ਦੀਆਂ। ਰੋਗ ਦੇ ਕਾਰਨ ਦਾ ਤੈਨੂੰ ਨਹੀਂ ਪਤਾ। ਮਰੀਜ਼ਾਂ ਤੇ ਇਸ ਵਾਸਤੇ ਹੱਸਿਆ, ਜਿਹਨੂੰ ਮੂਲ ਰੋਗ ਦਾ ਪਤਾ ਹੀ ਕੋਈ ਨਹੀਂ, ਉਹਦੇ ਕੋਲ ਇਲਾਜ ਕਰਾਉਣ ਆਏ ਨੇ। ਇਸ ਵਾਸਤੇ ਮੈਂ ਮਰੀਜ਼ਾਂ ਤੇ ਹੱਸ ਪਿਆ। ਤੇਰੀਆਂ ਦਵਾਈਆਂ ਤੇ ਵੀ ਹੱਸਿਆ, ਇਹ ਵੀ ਰੋਗਾਂ ਦੀ ਜੜ੍ਹ ਨੂੰ ਨਹੀਂ ਕੱਟਦੀਆਂ, ਨਹੀਂ ਕੱਟਦੀਆਂ। ਤੋ ਉਸ ਵੈਦ ਨੇ ਪੁੱਛ ਲਿਆ, ਮਹਾਰਾਜ ਮੂਲ ਰੋਗ ਕਿਹੜਾ ਹੈ? ਧਿਆਨ ਨਾਲ ਸੁਣਨਾ, ਮੂਲ ਰੋਗ ਕੀ ਹੈ, ਬੁਨਿਆਦੀ ਰੋਗ ਕੀ ਹੈ? ਮਹਾਰਾਜ ਕਹਿੰਦੇ, ਦੁੱਖ ਵਿਛੋੜਾ ਇੱਕ ਦੁੱਖ ਭੁੱਖ, ਇੱਕ ਦੁੱਖ ਸਖਤ ਵਾਰ ਜਮਦੂਤ, ਇੱਕ ਦੁੱਖ ਰੋਗ ਲਗੇ ਤਨ ਧਾਏ, ਵੈਦ ਨਾ ਭੋਲੇ ਦਾਰੂ ਲਾਏ। ਐ ਭੋਲੇ ਵੈਦ, ਤੇਰੀਆਂ ਦਵਾਈਆਂ ਨਾਲ ਇਹ ਰੋਗ ਨਹੀਂ ਜਾਣ ਲੱਗੇ। ਤੂੰ ਇੱਕ ਰੋਗ ਨੂੰ ਖਤਮ ਕਰੇਗਾ, ਦੂਜਾ ਪੈਦਾ ਹੋਵੇਗਾ। ਤੇਰੀਆਂ ਦਵਾਈਆਂ ਰੋਗਾਂ ਦੀਆਂ ਜੜ੍ਹਾਂ ਨਹੀਂ ਕੱਟਦੀਆਂ। ਕਿਉਂ? ਮੂਲ ਰੋਗ ਕੀ ਹੈ? ਵੈਦ ਪੁੱਛਦਾ ਹੈ। ਮਹਾਰਾਜ ਕਹਿੰਦੇ, ਦੁੱਖ ਵਿਛੋੜਾ, ਮਨੁੱਖ ਜੋ ਪ੍ਰਭੂ ਤੋਂ ਵਿਛੜਿਆ ਹੋਇਆ ਹੈ, ਟੁੱਟਿਆ ਹੋਇਆ ਹੈ, ਇਹ ਮੂਲ ਰੋਗ ਹੈ। ਔਰ ਜਿਤਨੇ ਚਿਰ ਤੱਕ ਵਿਛੜਿਆ ਹੋਇਆ ਹੈ, ਇਹ ਦੁਖੀ ਰਹੇਗਾ, ਦੁਖੀ ਰਹੇਗਾ। ਤੂੰ ਇੱਕ ਦੁੱਖ ਮਿਟਾਏਗਾ, 10 ਦੁੱਖ ਪੈਦਾ ਹੋਣਗੇ। ਤੂੰ ਇੱਕ ਰੋਗ ਨੂੰ ਖਤਮ ਕਰੇਗਾ, 10 ਰੋਗ ਪੈਦਾ ਹੋਣਗੇ। ਤੇਰੀ ਦਵਾਈ ਰੋਗਾਂ ਦੀ ਜੜ ਨਹੀਂ ਕੱਢਦੀ। ਪਰਮੇਸ਼ਰ ਤੇ ਭੁੱਲਿਆਂ ਵਿਆਪਨ ਸਭੇ ਰੋਗ। ਉਹਨੂੰ ਭੁੱਲ ਜਾਣਾ ਹੀ ਸਾਰੇ ਰੋਗਾਂ ਦਾ ਜਨਮਦਾਤਾ ਹੈ, ਤੇ ਜੇ ਉਹਨੂੰ ਭੁੱਲ ਜਾਣਾ, ਉਸ ਤੋਂ ਵਿਛੋੜਾ ਸਾਰੇ ਰੋਗਾਂ ਨੂੰ ਜਨਮ ਦਿੰਦਾ ਹੈ, ਤਾਂ ਉਹਦੀ ਯਾਦ ਸਾਰੇ ਰੋਗਾਂ ਨੂੰ ਮਿਟਾ ਦਿੰਦੀ ਹੈ। ਸਰਬ ਰੋਗ ਕਾ ਔਖਦ ਨਾਮ, ਸੰਸਾਰ ਰੋਗੀ ਨਾਮ ਦਾਰੂ ਮਹਿਲ ਲਾਗੇ ਸੱਚ ਬਿਨਾ। ਪਰ ਇਹ ਦਵਾਈ ਕਿਸੇ ਸਟੋਰ ਤੋਂ ਨਹੀਂ ਮਿਲਦੀ, ਕਿਸੇ ਡਾਕਟਰ ਤੋਂ ਨਹੀਂ ਮਿਲਦੀ। ਅੰਮ੍ਰਿਤ ਵੇਲੇ ਉੱਠ ਕੇ ਆਪ ਬਣਾਉਣੀ ਪੈਂਦੀ, ਆਪ ਖਾਣੀ ਪੈਂਦੀ, ਬਸ ਇੰਨੀ ਗੱਲ।
ਤੋ ਬੰਦਾ ਜੋ ਹੈ ਇਤਨਾ ਸੁਖਿਆਰਾ ਹੋ ਗਿਆ ਹੈ, ਸਭ ਕੋਈ ਰੈਡੀਮੇਡ ਚਾਹੁੰਦਾ ਹੈ, ਬਣਾ ਬਣਾਇਆ ਚਾਹੁੰਦਾ ਹੈ। ਬਣਾ ਬਣਾਇਆ ਮਕਾਨ ਮਿਲ ਸਕਦਾ ਹੈ, ਬਣੇ ਬਣਾਏ ਕੱਪੜੇ ਮਿਲ ਸਕਦੇ ਨੇ, ਹੋਟਲ ਤੋਂ ਬਣਾ ਬਣਾਇਆ ਭੋਜਨ ਮਿਲ ਸਕਦਾ ਹੈ, ਜਪਿਆ ਜਪਾਇਆ ਨਾਮ ਨਹੀਂ ਮਿਲ ਸਕਦਾ, ਆਪ ਜਪਣਾ ਪਏਗਾ। ਆਪਣ ਹੱਥੀ ਆਪਣਾ ਆਪੇ ਹੀ ਕਾਜ ਸਵਾਰੀ। ਤੋ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ, ਹੇ ਪ੍ਰਭੂ, ਤੇਰਾ ਨਾਮ ਮੰਤਰਾਂ ਦੇ ਚੋਂ ਸਿਰਮੌਰ ਮੰਤਰ ਹੈ, ਜੰਤਰਾਂ ਦੇ ਚੋਂ ਸਿਰਮੌਰ ਜੰਤਰ ਹੈ, ਤੰਤਰਾਂ ਦੇ ਚੋਂ ਸਿਰਮੌਰ ਜੰਤਰ ਹੈ, ਤੰਤਰ ਹੈ, ਔਰ ਇਸ਼ਟਾਂ ਦੇ ਚੋਂ ਸਿਰਮੌਰ ਇਸ਼ਟ ਹੈ। ਤੇਰੇ ਹੁੰਦਿਆਂ ਨਾ ਮੈਨੂੰ ਕਿਸੇ ਇਸ਼ਟ ਦੀ ਲੋੜ, ਨਾ ਤੰਤਰ ਦੀ, ਨਾ ਮੰਤਰ ਦੀ, ਨਾ ਜੰਤਰ ਦੀ। ਇਹ ਪਤਾ ਹੈ ਮੈਂ ਕਿਉਂ ਕਿਹਾ, ਪੰਜਾਬੀ ਦੇ ਜਿਤਨੇ ਪੇਪਰ ਨੇ ਨਾ, ਇਹ ਪੀਰ ਸਾਈਂ ਤੰਤਰ ਮੰਤਰਾਂ ਨਾਲ ਭਰੇ ਪਏ ਨੇ। ਮੈਂ ਤਾਂ ਦੇਖ ਕੇ ਹੈਰਾਨ ਹੋਇਆ, 20-22 ਅਖਬਾਰ ਨੇ ਸਾਰੇ ਮੈਂ ਵਾਚ ਕੀਤੇ ਨੇ। ਪੀਰ ਸਾਈਂ ਛਾਇਆ ਹੋਇਆ, ਪੰਡਤ ਮਹਾਰਾਜ ਛਾਇਆ ਹੋਇਆ, ਜੋਤਸ਼ੀ ਛਾਏ ਹੋਏ ਨੇ, ਤਾਂਤਰਿਕ ਛਾਏ ਹੋਏ ਨੇ, ਮਾਂਦਰੀ ਛਾਏ ਹੋਏ ਨੇ। ਔਰ ਹਰ ਹਫਤੇ ਹਰ ਪੰਡਤ ਮਹਾਰਾਜ ਤੇ ਪੀਰ ਸਾਈਂ ਐਡ ਦੇ ਉੱਤੇ ਘੱਟ ਤੋਂ ਘੱਟ 2000 ਪਾਉਂਡ ਖਰਚ ਕਰਦੇ ਨੇ ਹਰ ਹਫਤੇ। ਟੀਵੀ 'ਤੇ ਇਹਨਾਂ ਦੀ ਐਡ, ਪੰਜਾਬੀ ਦੇ ਪੇਪਰਾਂ 'ਚ ਇਹ ਛਾਏ ਹੋਏ ਨੇ, ਉਰਦੂ ਦੇ ਪੇਪਰਾਂ 'ਚ ਨਹੀਂ ਨੇ। ਇੰਗਲੈਂਡ ਦੇ 4-5 ਪੇਪਰ ਉਰਦੂ ਦੇ ਨਿਕਲਦੇ ਨੇ, ਪੀਰ ਸਾਈਂ ਨਹੀਂ ਛਾਏ, ਪੰਜਾਬੀ ਛਾਏ ਹੋਏ ਨੇ। ਇਹ ਵੀ ਮੈਂ ਅਰਜ਼ ਕਰਨਾ। ਅਤੇ ਭਾਰਤ ਦੇ 'ਚ ਵੀ ਕੋਈ ਨਹੀਂ। ਇੰਗਲਿਸ਼ ਦੇ ਪੇਪਰ ਨਿਕਲਦੇ ਨੇ ਇੰਗਲੈਂਡ ਦੇ 'ਚ, ਉਹਦੇ 'ਚ ਵੀ ਕੋਈ ਨਹੀਂ, ਪੰਜਾਬੀ ਦੇ ਪੇਪਰਾਂ 'ਚ। ਕਿਉਂ? ਸਿੱਖ ਜਾਂਦੇ ਨੇ, ਸਿੱਖ ਜਾਂਦੇ ਨੇ। 90% ਇਹਨਾਂ ਪੰਡਤ ਮਹਾਰਾਜ ਕੋਲ, ਇਹਨਾਂ ਪੀਰ ਸਾਈਆਂ ਕੋਲ ਸਿੱਖ ਜਾਂਦੇ ਨੇ। ਤਾਂ ਕਹਿਣਾ ਪਏਗਾ ਸਿੱਖ ਬਿਲਕੁਲ ਨਾ ਸਮਝ ਹੈ ਗੁਰੂ ਗ੍ਰੰਥ ਸਾਹਿਬ ਤੋਂ। ਸਰਵ ਰੋਗ ਕਾ ਔਖਦ ਨਾਮ, ਇਤਨੇ ਹਿੰਦੂ ਨਹੀਂ ਭੁੱਲੇ ਹੋਏ, ਇਤਨੇ ਮੁਸਲਿਮ ਵੀ ਨਹੀਂ ਭੁੱਲੇ ਹੋਏ ਜਿਤਨਾ ਭੁੱਲੇ ਹੋਇਆ ਹੈ ਸਿੱਖ। ਅਸੀਂ ਗੁਰਦੁਆਰੇ ਬੜੇ ਸੋਹਣੇ ਬਣਾਏ, ਲੰਗਰ ਬੜੇ ਬਾ ਕਮਾਲ ਚਲਾਏ, ਸੰਸਾਰ ਨੂੰ ਗੁਰੂ ਗ੍ਰੰਥ ਸਾਹਿਬ ਦੀ ਸਮਝ ਮਿਲ ਸਕੇ, ਸਮਝਾ ਸਕੀਏ, ਇਸ ਸਮੇਂ 'ਚ ਕੋਈ ਉੱਦਮ ਨਹੀਂ ਕੀਤਾ, ਕੋਈ ਉੱਦਮ ਨਹੀਂ ਕੀਤਾ। ਤੋ ਕੀ ਹੋਇਆ? ਸਿੱਖਾਂ ਤੇ ਪੀਰ ਸਾਈਂ ਛਾ ਗਏ ਨੇ, ਪੰਡਤ ਮਹਾਰਾਜ ਛਾ ਗਏ। ਆਉਂਦੇ ਗੁਰਦੁਆਰੇ ਨੇ, ਲੰਗਰ ਭਾਵੇਂ ਗੁਰਦੁਆਰੇ ਕਰਾਉਂਦੇ ਹੋਣ, ਜਾਂਦੇ ਪੀਰ ਸਾਈਂ ਕੋਲ ਨੇ, ਜਾਂਦੇ ਪੰਡਤ ਮਹਾਰਾਜ ਕੋਲ ਨੇ। ਸਾਰੇ ਪੰਜਾਬੀ ਦੇ ਪੇਪਰ ਤੁਸੀਂ ਪੜ੍ਹ ਲਓ, ਇਹੀ ਛਾਏ ਹੋਏ ਨੇ। ਔਰ 90% ਰੋਗੀ ਇਹਨਾਂ ਕੋਲ ਜਾਂਦੇ ਨੇ ਆਪਣੀਆਂ ਸਮੱਸਿਆ ਹੱਲ ਕਰਾਉਣ। ਜਿੰਨੇ ਚਿਰ ਤੱਕ ਜ਼ਿੰਦਗੀ ਇਸ ਸਮੱਸਿਆ 'ਤੇ ਰਹੇਗੀ। ਲਹਿਰਾਂ ਤੋਂ ਬਿਨਾਂ ਸਾਗਰ ਨਹੀਂ ਆਉਂਦਾ, ਦੁੱਖਾਂ ਤੋਂ ਬਿਨਾਂ ਜ਼ਿੰਦਗੀ ਨਹੀਂ ਹੁੰਦੀ। ਮਿਟ ਸਕਦੀ ਹੈ। ਸੰਸਾਰ ਰੋਗੀ ਨਾਮ ਦਾਰੂ ਮੈਲ ਰਾਗੇ ਸੱਚ ਬਿਨਾ।
ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਬਚਨ ਚੇਤੇ ਰੱਖਣਾ, ਨਮੋ ਮੰਤਰ ਮੰਤਰੰ ਨਮੋ ਜੰਤਰ ਜੰਤਰੰ ਨਮੋ ਇਸ਼ਟ ਇਸ਼ਟੇ ਨਮੋ ਤੰਤਰ ਤੰਤਰ। ਹੇ ਪ੍ਰਭੂ, ਤੂੰ ਮੇਰਾ ਇਸ਼ਟ ਹੈ, ਤੇਰੇ ਹੁੰਦੇ ਕਿਸੇ ਇਸ਼ਟ ਦੀ ਮੈਨੂੰ ਲੋੜ ਨਹੀਂ। ਤੇਰਾ ਨਾਮ ਹੀ ਮੰਤਰ ਹੈ, ਤੇਰਾ ਨਾਮ ਹੀ ਜੰਤਰ ਹੈ, ਤੇਰਾ ਨਾਮ ਹੀ ਤੰਤਰ ਹੈ, ਮੈਨੂੰ ਕਿਸੇ ਤਾਂਤਰਿਕ ਦੀ ਲੋੜ ਨਹੀਂ। ਕਹਿੰਦੇ ਨੇ ਪ੍ਰਭੂ ਦਾ ਨਾਮ ਚੰਗੀਆਂ ਖਾਹਿਸ਼ਾਂ ਪੂਰੀਆਂ ਕਰ ਦਿੰਦਾ, ਮਾੜੀਆਂ ਖਾਹਿਸ਼ਾਂ ਨੂੰ ਮਾਰ ਦਿੰਦਾ ਹੈ। ਮਨੁੱਖ ਦਾ ਮਨ ਇੱਛਾਵਾਂ ਤੋਂ ਰਹਿਤ ਹੋ ਕੇ ਪਰਮ ਆਨੰਦ ਦੇ ਚ ਰਹਿੰਦਾ ਹੈ। ਅੱਜ ਇਤਨੀ ਵਿਚਾਰ ਜੋ ਹੈ ਪ੍ਰਵਾਨ ਕਰਨੀ ਆ। ਕੁਝ ਦਿਨ ਤੁਹਾਡੇ ਚਰਨ ਪਰਸਨੇ ਨੇ, ਆਪ ਸਮੇਂ ਸਿਰ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ। ਜੋ ਜੋ ਵਿਚਾਰ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਮੈਨੂੰ ਬਖਸ਼ਿਸ਼ ਕਰਨਗੇ, ਮੈਂ ਤੁਹਾਡੀ ਝੋਲੀ ਦੇ ਵਿੱਚ ਪਾਉਣ ਦੀ ਨਿਮਾਣੀ ਕੋਸ਼ਿਸ਼ ਕਰਾਂਗਾ। ਸਮੇਂ ਸਿਰ ਆਪ ਪਹੁੰਚਣਾ। ਸਰਦਾਰ ਮਨਜੀਤ ਸਿੰਘ ਜੀ ਤੁਹਾਨੂੰ ਸਮਾਂ ਦੱਸ ਦਿੰਦੇ ਨੇ। ਦਾਸ ਕੁਛ ਦਿਨ ਤੁਹਾਡੇ ਕੋਲ ਜੋ ਹੈ।